ਕਿ ਇੱਥੇ ਆ ਕੇ ਸਾਡੇ ਪਾਪ ਕਰਮ ਮੁੱਕਦੇ ਨੇ। ਔਰ ਇੱਕ ਨਹੀਂ ਕਿੰਨੇ ਕਿੰਨੇ। ਇੱਕ ਕਥਾ ਆਉਂਦੀ ਹੈ ਸ਼੍ਰੀ ਹਨੂਮਾਨ ਜੀ ਦੀ। ਜਿਹੜੇ ਹਨੂਮਾਨ ਜੀ ਸੀ ਉਹਨਾਂ ਬਾਰੇ ਇੱਕ ਕਥਾ ਆਉਂਦੀ ਕਿ ਜਦੋਂ ਛੋਟੇ ਸੀ, ਇਹਦੇ ਸ਼ਰਾਰਤੀ ਬਹੁਤ ਜ਼ਿਆਦਾ ਸੀ, ਚੰਚਲਤਾ ਹੀ ਸੀ ਬਹੁਤ। ਕੋਈ ਸਾਧੂ ਨਹਾ ਰਹੇ ਸੀ ਤੇ ਉਹਨਾਂ ਦੇ ਕੱਪੜੇ ਚੱਕ ਲਏ। ਉਹਨਾਂ ਬੜੀਆਂ ਮਿੰਨਤਾਂ ਤਰਲੇ ਕੀਤੇ ਵੀ ਸਾਡੇ ਕੱਪੜੇ ਦੇ, ਅਸੀਂ ਨਗਨ ਅਵਸਥਾ 'ਚ ਹਾਂ, ਕੇਵਲ ਲੰਗੋਟ ਪਹਿਨੇ ਹੈ। ਤੇ ਇੱਕ ਦਰਖਤ ਤੋਂ ਦੂਜੇ ਤੇ, ਦੂਜੇ ਤੇ ਤੀਜੇ ਤੇ, ਬੜਾ ਇਹਨੇ ਸਾਧੂਆਂ ਨੂੰ ਤੜਪਾਇਆ। ਆਖਰਕਾਰ ਉਹਨਾਂ ਸ਼ਰਾਪ ਦੇ ਦਿੱਤਾ ਵੀ ਜਿਵੇਂ ਤੂੰ ਸਾਨੂੰ ਨਗਨ ਨਗਨ ਕੀਤਾ, ਤੂੰ ਕੋਈ ਕੱਪੜਾ ਨਾ ਪਾ ਸਕੇ, ਜਿਹੜਾ ਤੂੰ ਕੱਪੜਾ ਪਾਵੇਂ ਉਹਨੂੰ ਅੱਗ ਲੱਗ ਜੇ। ਆਖੋ ਸਤਨਾਮ। ਇਹ ਹਨੂਮਾਨ ਜੀ ਨੂੰ ਸ਼ਰਾਪ ਮਿਲਿਆ ਹੋਇਆ ਸੀ ਸਾਧੂਆਂ ਵੱਲੋਂ। ਇਹਨੇ ਦੇਖਿਆ ਵੀ ਸੰਤਾਂ ਨੇ ਕੋਈ ਬਚਨ ਕਰ ਦਿੱਤੇ, ਮੈਨੂੰ ਤਾਂ ਸ਼ਰਾਪ ਲੱਗ ਗਿਆ, ਮੈਂ ਕੀ ਕਰਾਂਗਾ ਹੁਣ। ਇਹਨੇ ਲਿਆ ਕੇ ਵਸਤਰ ਅੱਗੇ ਰੱਖੇ, ਹੱਥ ਜੋੜਦਾ, ਮਹਾਰਾਜ ਮੇਰੇ ਤੇ ਤਰਸ ਕਰੋ, ਮੈਂ ਨਗਨ ਅਵਸਥਾ 'ਚ ਕਿਵੇਂ ਰਵਾਂਗਾ। ਤੁਸੀਂ ਕਹਿੰਦੇ ਵੀ ਤੂੰ ਕੱਪੜਾ ਨਾ ਕੋਈ ਧਾਰਨ ਕਰ ਸਕੇਗਾ, ਉਹਨੂੰ ਅੱਗ ਲੱਗ ਜੇਗੀ। ਵਾਕਈ ਅੱਗ ਲੱਗ ਗਈ ਜਿਹੜੇ ਪਾਏ ਕੱਪੜੇ। ਸੰਤਾਂ ਨੇ ਦੇਖਿਆ ਵੀ ਨਿਮਰਤਾ ਦੇ ਵਿੱਚ ਆ ਕੇ ਬੇਨਤੀ ਕਰਦਾ, ਕਹਿੰਦੇ ਚੱਲ ਠੀਕ ਹੈ, ਕੇਵਲ ਲੰਗੋਟ ਪਹਿਨ ਸਕਦਾ, ਕਛੌਟੀ ਪਹਿਨ ਸਕਦਾ, ਇਹ ਤੋਂ ਵੱਧ ਜੇ ਕੋਈ ਕੱਪੜਾ ਪਾਏਗਾ ਉਹਨੂੰ ਅੱਗ ਲੱਗ ਜੇਗੀ। ਸੁਣਿਓ ਗੱਲ ਜਿਹੜੀ ਮੈਂ ਦੱਸਣ ਲੱਗਿਆ। ਕਈ ਵਾਰ ਇਹੋ ਜਿਹੇ ਸਾਡੇ ਕਰਮ ਹੁੰਦੇ, ਵੱਡੇ ਵੱਡੇ ਦੇਵੀ ਦੇਵਤਿਆਂ ਦੇ ਪਿੱਛੇ ਆਪਾਂ ਭੱਜੇ ਫਿਰਦੇ ਲੋਕੀ, ਉਹ ਦੇਵੀ ਦੇਵਤੇ ਵੀ ਉਹਨਾਂ ਕਰਮਾਂ ਦਾ ਨਾਸ਼ ਨਹੀਂ ਕਰ ਪਾਉਂਦੇ। ਆ ਜਿੱਥੇ ਤੁਸੀਂ ਬੈਠੇ ਹੋ ਇੱਥੇ ਕਰਮਾਂ ਦਾ ਵੀ ਨਾਸ਼ ਹੁੰਦਾ। ਪੁਰਾਣੇ ਕਰਮ, ਪੁਰਾਣੇ ਸੰਸਕਾਰ, ਪੁਰਾਣੇ ਲੇਖ ਇੱਥੇ ਮਿਟਦੇ ਤੇ ਨਵੇਂ ਲੇਖ ਲਿਖੇ ਜਾਂਦੇ। ਪਰ ਬਹਿਣ ਦਾ ਢੰਗ, ਬਹਿਣ ਦਾ ਤਰੀਕਾ ਹੈ, ਜੁਗਤੀ ਹੈ। ਤੁਸੀਂ ਤੇ ਤੁਹਾਡਾ ਗੁਰੂ ਹੋਵੇ। ਹੁਣ ਇਹ ਸ਼ਰਾਪ ਲੱਗਿਆ, ਸੰਤਾਂ ਨੇ ਕਿਹਾ ਕੇਵਲ ਇੱਕ ਕਛੌਟੀ ਪਹਿਨ ਸਕਦਾ, ਹੋਰ ਕੁਝ ਨਹੀਂ ਪਾ ਸਕਦਾ। ਸ਼੍ਰੀ ਹਨੂਮਾਨ ਜੀ ਨੇ ਸਿਰ ਮੱਥਾ ਰੱਖ ਕੇ ਆਗਿਆ ਮੰਨ ਲਈ। ਸ਼੍ਰੀ ਰਾਮਚੰਦਰ ਜੀ ਨਾਲ ਮੇਲ ਹੋਇਆ। ਕਿੰਨੀ ਸੇਵਾ ਹਨੂਮਾਨ ਜੀ ਨੇ ਕੀਤੀ ਸ਼੍ਰੀ ਰਾਮਚੰਦਰ ਜੀ ਦੀ, ਕੋਈ ਕਰ ਸਕਦਾ? ਅੱਜ ਦੇ ਸਮੇਂ 'ਚ ਜਿਹੜੇ ਰਾਮ ਭਗਤ ਹੈ, ਜਿੰਨੀ ਸੇਵਾ ਹਨੂਮਾਨ ਜੀ ਨੇ ਕੀਤੀ ਨਹੀਂ ਕੋਈ ਕਰ ਸਕਦਾ ਉਹਦੇ ਜਿੰਨੀ ਸੇਵਾ। ਮਹਾਰਾਜ ਕਹਿੰਦੇ ਦੇਖੋ, ਉਹ ਇੰਨੀ ਸੇਵਾ ਕਰਨ ਤੋਂ ਬਾਅਦ ਵੀ ਉਹਦਾ ਉਹ ਸ਼ਰਾਪ ਦੂਰ ਨਹੀਂ ਹੋਇਆ। ਇੰਨੀ ਸੇਵਾ ਕਰਨ ਤੋਂ ਬਾਅਦ ਵੀ ਉਹਦਾ ਉਹ ਸ਼ਰਾਪ ਦੂਰ ਨਹੀਂ ਹੋਇਆ। ਪਰ ਇੱਕ ਪਾਸੇ ਗੁਰੂ ਨਾਨਕ ਦੀ ਸੰਗਤ ਹੈ, ਇੱਥੇ ਤੁਸੀਂ ਸੇਵਾ ਕਰੋ, ਆਈ ਸੰਗਤ ਦੇ ਬਰਤਨ ਮਾਂਜੋ, ਜੋੜੇ ਝਾੜੋ, ਝਾੜੂ ਫੇਰੋ, ਤੁਹਾਡੇ ਕੀਤੇ ਪੁਰਾਣੇ ਸਾਰੇ ਜਨਮਾਂ ਦੇ ਕਰਮਾਂ ਦੇ ਜਿਹੜੇ ਪਾਪ ਹਨ ਉਹ ਮੁੱਕ ਜਾਂਦੇ। ਆਖੋ ਸਤਨਾਮ।
ਮੁੱਕਦੇ ਨੇ ਇੱਥੇ। ਗੁਰਬਾਣੀ 'ਚ ਜ਼ਿਕਰ ਆਉਂਦਾ, ਕਹਿੰਦੇ ਕਿੰਨੀ ਸੇਵਾ ਕੀਤੀ ਹਨੂਮਾਨ ਜੀ ਨੇ ਰਾਮਚੰਦਰ ਜੀ ਦੀ। ਦਾਦੀ ਲੈ ਲੰਕਾ ਗੜ, ਥੋੜੀ ਆਵਾਜ਼ ਘਟਾ ਦਈਏ। ਦਾਦੀ ਲੈ ਲੰਕਾ ਗੜ, ਦਾਦੀ ਦਾ ਅਰਥ ਸਾੜ ਦਿੱਤੀ, ਆਪਣੀ ਪੂੰਛ ਨੂੰ ਅੱਗ ਲਵਾਈ ਤੇ ਰਾਵਣ ਦੀ ਲੰਕਾ ਸਾੜ ਦਿੱਤੀ, ਵੱਡੀ ਸੇਵਾ ਹੈ। ਉਪਾੜੀ ਲੈ ਰਾਵਣ ਬਾਣ, ਰਾਵਣ ਦੇ ਬਣ ਨੂੰ, ਬਗੀਚੇ ਨੂੰ ਉਜਾੜ ਕੇ ਰੱਖ ਦਿੱਤਾ। ਫਿਰ ਜਦੋਂ ਸ੍ਰੀ ਲక్ష్ਮਣ ਜੀ ਮੁਰਸ਼ਿਤ ਹੋਏ, ਸੰਜੀਵਨੀ ਬੂਟੀ ਲੈਣ ਵਾਸਤੇ ਗਏ ਤੇ ਪਹਾੜੀ ਚੁੱਕ ਲਿਆਏ। ਸੱਲ ਬਿਸਲ ਤੋਖੀ ਲੈ ਹਰੀ, ਆਪਣੇ ਭਗਵਾਨ ਵਾਸਤੇ ਕਿੰਨੇ ਕਸ਼ਟ ਸਹੇ, ਕਿੰਨੇ ਕਸ਼ਟ ਹਨੂਮਾਨ ਜੀ ਨੇ ਸਹੇ, ਸੇਵਾ ਕੀਤੀ। ਇੰਨਾ ਕੁਝ ਕਰਨ ਤੋਂ ਬਾਅਦ ਮਿਲਿਆ ਕਿ ਕਰਮ ਕਰ ਕਛੌਟੀ ਮਫੀ ਟਸਰੀ। ਉਹ ਇੰਨੇ ਕਰਮ ਕਰਕੇ ਵੀ ਉਹ ਕਛੌਟੀ ਹੱਥ ਆਈ, ਕੋਈ ਚੀਜ਼ ਨਾ ਹੱਥ ਆ ਸਕੀ। ਤੇ ਹੁਣ ਇੱਕ ਕਥਾ ਸੁਣੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ, ਜਿੱਥੇ ਇੱਕ ਜਨਮ ਨਹੀਂ, ਪਤਾ ਨਹੀਂ ਕਿੰਨੇ ਕਿੰਨੇ ਜਨਮਾਂ ਦੇ ਕਰਮ ਮਾਫ ਹੋ ਜਾਂਦੇ। ਆਖੋ ਸਤਨਾਮ। ਜਦੋਂ ਸਾਈਂ ਜੀ ਦੀਨੇ ਕਾਂਗੜ ਤੋਂ ਅੱਗੇ ਚੱਲਣ ਲੱਗੇ ਹਨ, ਜ਼ਫਰਨਾਮਾ ਲਿਖਿਆ, ਜਿੱਤ ਦੀ ਚਿੱਠੀ ਲਿਖੀ, ਗੁਰਦੇਵ ਅੱਗੇ ਤੁਰੇ ਤੇ ਇੱਕ ਨੌਜਵਾਨ ਗੁਰੂ ਸਾਹਿਬ ਜੀ ਦੀ ਸੇਵਾ ਵਿੱਚ ਆ ਗਿਆ। ਉਹ ਰੋਜ਼ ਸੇਵਾ ਵਿੱਚ ਆਇਆ ਕਰੇ, ਗੁਰੂ ਸਾਹਿਬ ਜੀ ਨੂੰ ਚੰਗਾ ਲੱਗਿਆ, ਮਹਾਰਾਜ ਨੇ ਹਜ਼ੂਰੀ 'ਚ ਸੇਵਾ ਦੇ ਦਿੱਤੀ ਉਹਨੂੰ। ਪਹਿਲਾਂ ਸੰਗਤ ਦੀ ਸੇਵਾ ਕਰਦਾ ਸੀ ਬਾਹਰ, ਤੇ ਗੁਰੂ ਜੀ ਨੇ ਫਿਰ ਦੇਖਿਆ ਵੀ ਇਹਦੀ ਸੇਵਾ ਵਿੱਚ ਰੁਚੀ ਬਹੁਤ ਹੈ। ਮਹਾਰਾਜ ਨੇ ਇੱਕ ਦਿਨ ਕੋਲੇ ਸੱਦਿਆ ਵੀ ਗੁਰਸਿੱਖਾ, ਤੂੰ ਬੜੇ ਪਿਆਰ ਨਾਲ ਗੁਰਸਿੱਖਾਂ ਨੂੰ ਜਲ ਛਕਾਉਂਦਾ ਹੈ, ਆਈ ਸੰਗਤ ਦੇ ਬੈਠਣ ਲਈ ਤੱਪੜ ਝਾੜਦਾ ਹੈ, ਦਰੀਆਂ ਝਾੜਦਾ ਹੈ, ਉਹਨਾਂ ਲਈ ਪ੍ਰਸ਼ਾਦੇ ਦਾ ਪ੍ਰਬੰਧ ਕਰਾਉਂਦਾ, ਨਾਲ ਹੋ ਕੇ ਸੇਵਾ ਕਰਦਾ ਹੈ, ਮੰਗ ਕੀ ਮੰਗਦਾ ਹੈ, ਅਸੀਂ ਤੇਰੀ ਸੇਵਾ ਤੋਂ ਖੁਸ਼ ਹਾਂ। ਇਹਨੇ ਦੇਖਿਆ ਮਹਾਰਾਜ ਮੇਰੇ ਤੇ ਖੁਸ਼ ਹੋਏ, ਹੱਥ ਜੋੜ ਕੇ ਕਹਿੰਦਾ, ਸਤਿਗੁਰੂ ਮੇਰਾ ਜੰਮਣ ਮਰਨ ਕੱਟ ਦਿਓ। ਕੀ ਕਹਿੰਦਾ? ਮੇਰਾ ਜੰਮਣ ਮਰਨ ਕੱਟ ਦਿਓ। ਗੁਰੂ ਸਾਹਿਬ ਨੇ ਮਸਤਕ ਦੇਖਿਆ ਇਹਦਾ, ਮਸਤਕ ਦੇਖ ਕੇ ਮੁਸਕਰਾਏ ਤੇ ਕਹਿਣ ਲੱਗੇ ਜਾ ਸੇਵਾ ਕਰ। ਟਾਲ ਦਿੱਤਾ। ਆਖੋ ਸਤਨਾਮ। ਕੋਈ ਬਚਨ ਨਹੀਂ ਕੀਤਾ। ਕਿਉਂ? ਗੁਰਦੇਵ ਨੇ ਇਹਨੂੰ ਟਾਲਾ ਕਰ ਦਿੱਤਾ। ਇਹਨੂੰ ਇੰਨੀ ਖੁਸ਼ੀ ਚੜ੍ਹ ਗਈ ਵੀ ਮਹਾਰਾਜ ਨੇ ਪੁੱਛ ਲਿਆ ਮੈਨੂੰ, ਸਤਿਗੁਰ ਦੀ ਮੇਰੇ ਤੇ ਨਿਗਾਹ ਹੈ। ਗੁਰੂ ਜੀ ਨੇ ਪੁੱਛ ਕੇ ਮੇਰੀ ਭਾਵਨਾ ਨੂੰ ਜਾਣ ਕੇ ਅੱਜ ਮੈਨੂੰ ਵਰ ਦੇਣਾ ਚਾਹਿਆ। ਇਹਨੇ ਖੁਸ਼ੀ ਬਹੁਤ ਸੀ, ਹੋਰ ਸੇਵਾ ਵਧਾ ਦਿੱਤੀ ਕਿ ਮੈਂ ਗੁਰੂ ਸਾਹਿਬ ਦੀ ਨਿਗਾਹ ਵਿੱਚ ਹਾਂ।
ਇਹ ਮਹਾਰਾਜ ਵਾਸਤੇ ਜਲ ਭਰਿਆ ਕਰੇ ਇਸ਼ਨਾਨ ਵਾਸਤੇ, ਗੁਰੂ ਮਹਾਰਾਜ ਨੂੰ ਚੌਰ ਕਰਿਆ ਕਰੇ। ਥੋੜੇ ਜਿਹੇ ਦਿਨ ਫੇਰ ਲੰਘੇ, ਸਤਿਗੁਰੂ ਫੇਰ ਬੜੇ ਖੁਸ਼। ਗੁਰਸਿੱਖਾ ਮੰਗ ਬੜੀ ਸੇਵਾ ਕਰਦਾ, ਕੀ ਚਾਹੀਦਾ ਤੈਨੂੰ? ਦੂਰੀ ਵਾਰ ਫੇਰ ਹੱਥ ਜੋੜ ਕੇ ਕਹਿੰਦਾ, ਮਹਾਰਾਜ ਜੰਮਣ ਮਰਨ ਕੱਟ ਦਿਓ। ਆਖੋ ਸਤਨਾਮ। ਗੁਰੂ ਸਾਹਿਬ ਨੇ ਫੇਰ ਟਾਲਾ ਕਰ ਦਿੱਤਾ, ਕੋਈ ਬਚਨ ਨਾ ਕੀਤਾ। ਗੁਰੂ ਸਾਹਿਬ ਕਹਿੰਦੇ ਸੇਵਾ ਕਰ। ਇਹਨੂੰ ਦੂਜੀ ਵਾਰ ਹੋਰ ਖੁਸ਼ੀ ਹੋ ਗਈ, ਸਾਈਂ ਜੀ ਨੇ ਮੈਨੂੰ ਫੇਰ ਪੁੱਛ ਲਿਆ। ਇਹ ਤੋਂ ਬਾਅਦ ਇਹਨੇ ਸੇਵਾ ਇੰਨੀ ਵਧਾਤੀ ਵੀ ਗੁਰੂ ਸਾਹਿਬ ਜੀ ਦੇ ਉੱਠਣ ਤੋਂ ਪਹਿਲਾਂ ਆ ਕੇ ਜਲ ਭਰਨਾ ਹੀ ਨੇ, ਮਹਾਰਾਜ ਨੂੰ ਇਸ਼ਨਾਨ ਕਰਾਉਣਾ, ਮਹਾਰਾਜ ਦੇ ਨਿਤਨੇਮ ਦੇ ਸਮੇਂ ਪਹਿਰੇ ਤੇ ਖੜੇ ਰਹਿਣਾ, ਜਦੋਂ ਗੁਰੂ ਜੀ ਨੇ ਆਸਾ ਦੀ ਵਾਰ 'ਚ ਬੈਠਣਾ, ਚੌਰ ਕਰਨਾ, ਜੇ ਗੁਰੂ ਜੀ ਆਰਾਮ ਕਰਦੇ ਮੁੱਠੀ ਚਾਪੀ ਕਰਨੀ, ਆਈ ਸੰਗਤ ਨੂੰ ਮਹਾਰਾਜ ਨਾਲ ਮਿਲਾਉਣਾ, ਰਾਤ ਤੱਕ ਸੋਦਰ ਸਾਹਿਬ ਦਾ ਨੇਮ ਹੋਣਾ, ਗੁਰੂ ਜੀ ਨੇ ਪਲੰਘੇ ਤੇ ਆਉਣਾ ਤੇ ਮਹਾਰਾਜ ਦੇ ਮੁੱਠੀ ਚਾਪੀ ਕਰਕੇ ਫੇਰ ਇਹਨੇ ਘਰ ਨੂੰ ਜਾਣਾ, ਪੱਖਾ ਝੱਲਦੇ ਰਹਿਣਾ ਗੁਰੂ ਸਾਹਿਬ ਨੂੰ। ਏਦਾਂ ਹੀ ਸਵੇਰੇ ਮਹਾਰਾਜ ਦੇ ਉੱਠਣ ਤੋਂ ਪਹਿਲਾਂ ਫੇਰ ਆ ਜਾਣਾ। ਗੁਰੂ ਸਾਹਿਬ ਹੁਣ ਤਾਂ ਇਹਦੇ ਤੇ ਇੰਨਾ ਖੁਸ਼, ਇਹਦੀ ਸੇਵਾ ਦੇਖ ਕੇ। ਗੁਰੂ ਸਾਹਿਬ ਕਹਿੰਦੇ ਮੰਗ ਕੀ ਮੰਗਦਾ ਹੈ, ਅਸੀਂ ਤੇਰੀ ਸੇਵਾ ਤੇ ਗੁਰਸਿੱਖਾ ਬਹੁਤ ਖੁਸ਼ ਹੈ। ਕਹਿੰਦਾ ਜੀ ਇੱਕੋ ਚੀਜ਼ ਆ, ਹੋਰ ਕੁਝ ਨਹੀਂ ਚਾਹੀਦਾ। ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇ ਇਹ ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ। ਮਹਾਰਾਜਾ ਲੇਖੇ ਚ ਲਾ ਲਓ, ਮੇਰਾ ਜੰਮਣ ਮਰਨ ਕੱਟ ਦਿਓ ਬਸ। ਸ਼ਾਮ ਜੀ ਦਾ ਸਮਾਂ ਸੀ। ਗੁਰੂ ਸਾਹਿਬ ਕਹਿੰਦੇ ਜਾ ਘਰ ਚਲਿਆ ਜਾ ਫਿਰ। ਕਹਿੰਦਾ ਮਹਾਰਾਜ ਆਪ ਜੀ ਆਰਾਮ ਕਰੋਗੇ, ਮੈਂ ਫੇਰ ਜਾਵਾਂਗਾ, ਤੂੰ ਜਾ, ਅਸੀਂ ਆਰਾਮ ਕਰ ਲੈਣਾ ਆਪੇ। ਗੁਰੂ ਜੀ ਨੇ ਇਹਨੂੰ ਸੇਵਾ ਤੋਂ ਹਟਾ ਕੇ ਭੇਜ ਦਿੱਤਾ ਘਰ ਨੂੰ। ਇਹ ਘਰ ਘਰੇ ਗਿਆ, ਥੱਕਿਆ ਸੀ ਕਈ ਦਿਨਾਂ ਦਾ, ਇਹਨੂੰ ਨੀਂਦ ਪੈ ਗਈ। ਹੁਣ ਨੀਂਦ ਦੇ ਵਿੱਚ ਸੁਪਨਾ ਆਉਂਦਾ ਹੈ, ਸੁਪਨੇ 'ਚ ਦੇਖਦਾ ਵੀ ਇਹਦੀ ਮੌਤ ਹੋ ਗਈ, ਨਵਾਂ ਜਨਮ ਹੋਇਆ, ਫੇਰ ਮੌਤ ਹੋ ਗਈ, ਨਵਾਂ ਜਨਮ ਹੋਇਆ। ਕਦੇ ਕਾਂ, ਮੱਝ, ਕੁੱਤਾ, ਬੱਕਰੀ, ਹਾਥੀ, ਘੋੜਾ, ਕਿਰਮ ਜੂਨਾ, ਕੀੜੇ ਮਕੌੜੇ, ਪਤੰਗੇ, ਪਤਾ ਨਹੀਂ ਕਿੰਨੀ ਵਾਰ ਜੰਮਿਆ ਤੇ ਕਿੰਨੀ ਵਾਰ ਮਰਿਆ। ਆਖੋ ਸਤਨਾਮ। ਇਹ ਸੁਪਨੇ ਦੇ ਵਿੱਚ ਚੱਲ ਰਿਹਾ ਇਹਦੇ ਸਭ ਕੁਝ।
ਅਖੀਰ ਇਹਨੂੰ ਸੁਪਨਾ ਆਉਂਦਾ ਹੈ, ਪੀਲੂ ਦਾ ਇਹ ਦਰਖਤ ਹੈ, ਇਹ ਉਸ ਦਰਖਤ ਦੇ ਉੱਤੇ ਬੈਠ ਕੇ ਪੀਲੂ ਦਾ ਫਲ ਖਾ ਰਿਹਾ ਹੈ ਤੇ ਜਿਹੜੇ ਟਾਹਣੇ ਦੇ ਉੱਤੇ ਬੈਠਾ ਉਹ ਟਾਹਣਾ ਧੜਾਕ ਦੇ ਕੇ ਟੁੱਟਦਾ ਤੇ ਜ਼ਮੀਨ ਤੇ ਗਿਰ ਜਾਂਦਾ ਆ ਕੇ। ਜਦੋਂ ਧੜਾਕ ਦੇ ਕੇ ਜ਼ਮੀਨ ਤੇ ਵੱਜਦਾ, ਇਹਦੀ ਅੱਖ ਖੁੱਲ ਜਾਂਦੀ ਹੈ। ਇਹ ਆਪਾਂ ਨੂੰ ਵੀ ਹੁੰਦਾ ਨਾ, ਜਦੋਂ ਸੁਪਨੇ 'ਚ ਕਈ ਵਾਰ ਕੋਈ ਭੈੜਾ ਸੁਪਨਾ ਦੇਖ ਲਈਏ, ਅਸੀਂ ਉੱਭੜ ਕੇ ਉੱਠਦੇ ਆ। ਇਹ ਏਦਾਂ ਉੱਭੜ ਕੇ ਉੱਠਿਆ, ਇਹ ਦੇਖਿਆ ਮੇਰੇ ਨਾਲ ਬਣਿਆ ਕੀ ਹੈ, ਹੋਇਆ ਕੀ, ਇਹ ਵਰਤਾਰਾ ਕੀ ਹੈ। ਇਹਨੇ ਮੂੰਹ ਵਿੱਚ ਦਾਤਣ ਪਾਈ ਤੇ ਮੂੰਹ ਦੇ ਵਿੱਚੋਂ ਪੀਲੂ ਦੇ ਬੀਜ ਜਿਹੜੇ ਰਾਤ ਸੁਪਨੇ 'ਚ ਖਾ ਰਿਹਾ ਸੀ, ਉਹ ਬੀਜ ਨਿਕਲੇ। ਆਖੋ ਸਤਨਾਮ। ਜੰਗਲ ਪਾਣੀ ਗਿਆ, ਜਦੋਂ ਇਹਨੇ ਪੇਟ ਸਾਫ਼ ਕੀਤਾ, ਇਹਦੀ ਬਿਸਟਾ ਦੇ ਵਿੱਚੋਂ ਬੀਜ ਨਿਕਲੇ। ਇਹ ਡਰ ਗਿਆ ਹੁਣ ਬਹੁਤ ਜ਼ਿਆਦਾ, ਭੱਜਿਆ ਹੀ ਗਿਆ, ਇਸ਼ਨਾਨ ਕੀਤਾ, ਮਹਾਰਾਜ ਨੂੰ ਜਾ ਕੇ ਦੱਸਾਂ ਵੀ ਮੇਰੇ ਨਾਲ ਇਹ ਵਰਤਿਆ। ਜਦੋਂ ਗੁਰੂ ਦਰਬਾਰੇ ਪਹੁੰਚਿਆ, ਅੱਗੇ ਸ਼ਹਿਨਸ਼ਾਹ ਮਿਹਰਾਂ ਦੇ ਦਾਤੇ ਕਲਗੀਧਰ ਸੁਆਮੀ ਤਿਆਰ ਬਰ ਤਿਆਰ ਹੋ ਕੇ ਆਪਣੇ ਪਲੰਗੇ ਤੇ ਬੈਠੇ। ਆਖੋ ਸਤਨਾਮ। ਜਦੋਂ ਮਹਾਰਾਜ ਪਲੰਗੇ ਤੇ ਬੈਠੇ, ਇਹ ਭੱਜਿਆ ਆਇਆ, ਮਹਾਰਾਜ ਕੋਈ ਗੱਲ ਦੱਸਣੀ ਹੈ। ਮਹਾਰਾਜ ਕਹਿੰਦੇ ਬਾਅਦ ਚ ਦੱਸੀ, ਤੂੰ ਪੁੱਛ। ਕਈ ਦਿਨਾਂ ਦਾ ਇੱਕ ਚੀਜ਼ ਮੰਗਦਾ ਸੀ, ਅੱਜ ਮੰਗ, ਕੀ ਚਾਹੀਦਾ ਤੈਨੂੰ, ਅਸੀਂ ਤੇਰੀ ਸੇਵਾ ਤੇ ਬਹੁਤ ਖੁਸ਼ ਹੈ। ਕਹਿੰਦਾ ਮਹਾਰਾਜ ਮੇਰਾ ਜੰਮਣ ਮਰਨ ਕੱਟ ਦਿਓ, ਇੱਕੋ ਬੇਨਤੀ, ਹੋਰ ਬੇਨਤੀ ਕੋਈ ਨਹੀਂ। ਗੁਰੂ ਦਸ਼ਮੇਸ਼ ਪਾਤਸ਼ਾਹ ਨੇ ਇਹਦੇ ਸੀਸ ਤੇ ਹੱਥ ਰੱਖਿਆ, ਜਾ ਤੇਰਾ ਜੰਮਣ ਮਰਨ ਕੱਟਿਆ, ਜਾ ਤੈਨੂੰ ਮੁਕਤ ਕੀਤਾ, ਜਾ ਤੈਨੂੰ ਅਸੀਂ ਆਪਣੇ ਚਰਨਾਂ ਵਿੱਚ ਜਗ੍ਹਾ ਦਿੱਤੀ। ਆਖੋ ਸਤਨਾਮ। ਔਰ ਜਦੋਂ ਗੁਰੂ ਸਾਹਿਬ ਨੇ ਏਦਾਂ ਪ੍ਰਭਾਵ ਨਾਲ ਬੋਲਿਆ ਵੀ ਤੇਰਾ ਜੰਮਣ ਮਰਨ ਕੱਟਿਆ, ਇਹਦੇ ਰੋਮ ਰੋਮ ਦੇ ਵਿੱਚੋਂ ਝਰਨਾਹਟ ਉੱਠੀ, ਇਹਨੂੰ ਕਾਂਬਾ ਲੱਗ ਗਿਆ। ਕਹਿੰਦਾ ਸੱਚੇ ਪਾਤਸ਼ਾਹ ਇੰਨੇ ਦਿਨਾਂ ਦਾ ਮੰਗੀ ਜਾਂਦਾ ਸੀ, ਉਦੋਂ ਦੇ ਕਹਿ ਦਿੰਦੇ, ਅੱਜ ਕਿਰਪਾ ਦੇ ਘਰ ਵਿੱਚ ਆ ਕੇ ਮੇਲ ਹੀ ਲਿਆ। ਸਤਿਗੁਰੂ ਕਹਿੰਦੇ ਐਵੇਂ ਕਿਵੇਂ ਕਹਿ ਦਿੰਦੇ, ਜਦੋਂ ਤੱਕ ਕੱਟਿਆ ਨਹੀਂ ਉਦੋਂ ਤੱਕ ਕਿਹਾ ਨਹੀਂ। ਆਖੋ ਸਤਨਾਮ। ਜਦੋਂ ਤੱਕ ਕੱਟਿਆ ਨਹੀਂ ਉਦੋਂ ਤੱਕ ਕਿਹਾ ਨਹੀਂ, ਅੱਜ ਕੱਟ ਦਿੱਤਾ ਤੇ ਕਹਿ ਦਿੱਤਾ, ਹੁਣ ਪੁੱਛ ਕੀ ਪੁੱਛਣਾ ਤੂੰ? ਕਹਿੰਦਾ ਦੱਸਣਾ ਹੈ ਕੁਝ। ਕਹਿੰਦਾ ਮਹਾਰਾਜ ਮੈਂ ਰਾਤ ਆਹ ਸੁਪਨੇ ਵਿੱਚ ਇਹ ਕੁਝ ਹੋਇਆ। ਮਹਾਰਾਜ ਕਹਿੰਦੇ ਜਿੰਨੀਆਂ ਜੂਨਾਂ ਤੂੰ ਸੁਪਨੇ 'ਚ ਦੇਖੀਆਂ ਸਾਰੀਆਂ ਤੇ ਭੋਗਣੀਆਂ ਸੀ, ਇਹ ਸਾਰੀਆਂ ਜੂਨਾਂ ਦੇ ਵਿੱਚ ਤੂੰ ਜਾਣਾ ਸੀ, ਇਹ ਸਾਰੀਆਂ ਜੂਨਾਂ ਤੇ ਧਾਰਨ ਕਰਨੀਆਂ ਸੀ, ਇੰਨੇ ਜਨਮ ਤੇ ਜੀਵਨ ਜਿਉਣਾ ਸੀ, ਕਸ਼ਟ ਭੋਗਣੇ ਸੀ, ਆ ਸਾਰੇ ਤੇਰੇ ਸੁਪਨੇ 'ਚ ਕੱਟੇ। ਕਹਿੰਦਾ ਮਹਾਰਾਜ ਇੱਕ ਬੜੀ ਗੱਲ ਅਜੀਬ ਜੀ ਹੋਈ ਆ, ਵੀ ਮੈਂ ਆਖਰੀ ਵਕਤ ਜਦੋਂ ਮੇਰਾ ਸੁਪਨਾ ਟੁੱਟਣਾ ਸੀ, ਪੀਲੂ ਦੇ ਦਰਖਤ ਤੇ ਚੜ੍ਹ ਕੇ ਪੀਲੂ ਦੇ ਬੀਜ ਪੀਲੂ ਖਾ ਰਿਹਾ ਸੀ, ਤੇ ਜਦੋਂ ਮੈਂ ਉੱਠਿਆ ਮੇਰੇ ਦੰਦਾਂ ਦੇ ਵਿੱਚੋਂ ਬੀਜ ਨਿਕਲੇ, ਮੇਰੀ ਬਿਸਟਾ ਵਿੱਚੋਂ ਬੀਜ ਨਿਕਲੇ। ਸਾਈਂ ਜੀ ਇਹ ਗੱਲ ਸਮਝ ਨਹੀਂ ਆਈ। ਮਹਾਰਾਜ ਕਹਿੰਦੇ ਇਹ ਤਾਂ ਨਿਕਲੇ ਤੈਨੂੰ ਯਕੀਨ ਹੋ ਜੇ ਤੇਰਾ ਜੰਮਣ ਮਰਨ ਕੱਟਿਆ। ਤੇ ਜਿਹੜੇ ਕਥਾ ਸੁਣਨਗੇ ਤੇ ਉਹਨਾਂ ਨੂੰ ਯਕੀਨ ਹੋ ਜੇ ਕਿ ਗੁਰੂ ਦੀ ਸੇਵਾ, ਗੁਰੂ ਦੀ ਸੰਗਤ ਇਹ ਜੰਮਣ ਮਰਨ ਕੱਟ ਦਿੰਦੀ ਹੈ। ਉਹ ਇੱਕ ਕਰਮ ਦੀ ਗੱਲ ਨਹੀਂ, ਇੱਥੇ ਤਾਂ ਕਈ ਕਈ ਜਨਮਾਂ ਦੇ ਕਰਮ ਕੱਟੇ ਜਾਂਦੇ ਆ। ਇੱਥੇ ਮਰੇ ਹੋਏ ਬੰਦੇ ਜਿਉਂਦੇ ਹੁੰਦੇ ਆ, ਪਰ ਤਰੀਕਾ ਹੋਵੇ ਆ ਕੇ ਬਹਿਣ ਦਾ, ਤਰੀਕਾ ਹੋਵੇ ਸੰਗ੍ਰਹਿ ਕਰਨ ਦਾ। ਤੇ ਇੱਕ ਪਾਸੇ ਸ਼੍ਰੀ ਹਨੂਮਾਨ ਜੀ, ਇੱਕ ਕਰਮ ਸੀ ਅਖਰੀ ਤੱਕ ਉਹ ਨਾ ਕੱਟਿਆ ਗਿਆ, ਤੇ ਗੁਰੂ ਨਾਨਕ ਦਾ ਘਰ ਹੈ ਤੇ ਗੁਰੂ ਗੋਬਿੰਦ ਸਿੰਘ ਨੇ ਉਹਦੇ ਕਿੰਨੇ ਹੀ ਜਨਮ ਕੱਟ ਦਿੱਤੇ। ਆਖੋ ਸਤਨਾਮ। ਇਸੇ ਕਰਕੇ ਕਹੀਦਾ ਆਪ ਮੁਕਤ ਮੋਹਿ ਤਾਰੇ, ਆਪ ਮੁਕਤ ਮੋਹਿ ਤਾਰੇ।